ਦੋਸਤੋ, ਅਕਸਰ ਹੀ ਤੁਸੀਂ ਕਈ ਵਿਆਹਾਂ ਵਿੱਚ ਦੇਖਿਆ ਹੋਵੇਗਾ ਕਿ ਕਈ ਨੌਜਵਾਨ ਵਿਆਹਾਂ ਦੇ ਵਿੱਚ ਬਿਨਾਂ ਜਾਣ ਪਛਾਣ ਤੋਂ ਖਾਣ ਪੀਣ ਲਈ ਆ ਜਾਂਦੇ ਨੇ ਅਤੇ ਉਹ ਫੜੇ ਜਾਂਦੇ ਨੇ। ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਨੌਜਵਾਨਾਂ ਦੇ ਕੱਪੜਿਆਂ ਅੰਦਰੋਂ ਪੈਸੇ ਕਢਵਾਏ ਜਾ ਰਹੇ ਨੇ। ਦਰਅਸਲ ਇਹ ਨੌਜਵਾਨ ਇੱਕ ਵਿਆਹ ਵਿੱਚ ਸੀ ਅਤੇ ਜਦੋਂ ਵਿਆਹ ਵਾਲੀ ਜੋੜੀ ਤੋਂ ਰਿਸ਼ਤੇਦਾਰ ਅਤੇ ਯਾਰ ਦੋਸਤ ਪੈਸੇ ਵਾਰ ਰਹੇ ਸੀ ਤਾਂ ਇਹਨਾਂ ਨੌਜਵਾਨਾਂ ਨੇ ਪੈਸੇ ਚੱਕਣੇ ਸ਼ੁਰੂ ਕਰ ਦਿੱਤੇ ਅਤੇ ਇੰਨੇ ਜ਼ਿਆਦਾ ਪੈਸੇ ਚੱਕੇ ਕਿ ਆਪਣੇ ਕੱਪੜਿਆਂ ਦੇ ਵਿੱਚ ਲੁਕੋ ਲਏ। ਤੇ ਜਦੋਂ ਵਿਆਹ ਵਿੱਚੋਂ ਜਾਣ ਲੱਗੇ ਤਾਂ ਡੀਜੇ ਵਾਲਿਆਂ ਨੇ ਪੈਲਸ ਦੇ ਬਾਹਰ ਜਾ ਕੇ ਇਹਨਾਂ ਨੂੰ ਰੋਕ ਲਿਆ ਤੇ ਜਦੋਂ ਪੁੱਛਿਆ ਕਿ ਤੁਸੀਂ ਕੌਣ ਹੋ ਤਾਂ ਮੁੰਡੇ ਕਹਿੰਦੇ ਕਿ ਅਸੀਂ ਬਰਾਤ ਵਿੱਚ ਆਏ ਹਾਂ। ਪਰ ਡੀਜੇ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਮੌਕੇ ਤੇ ਬੁਲਾ ਲਿਆ ਤਾਂ ਫੇਰ ਜਾ ਕੇ ਪਤਾ ਲੱਗਿਆ ਕਿ ਇਹ ਨੌਜਵਾਨ ਨਾ ਤਾਂ ਮੁੰਡੇ ਵਾਲਿਆਂ ਨਾਲ ਆਏ ਨੇ ਅਤੇ ਨਾ ਹੀ ਕੁੜੀ ਵਾਲਿਆਂ ਨਾਲ, ਇਹ ਤਾਂ ਸਿਰਫ ਇੱਥੇ ਖਾਣਾ ਖਾਣ ਆਏ ਸੀ। ਪਰ ਜਦੋਂ ਪੈਸੇ ਜ਼ਿਆਦਾ ਡਿੱਗਦੇ ਦੇਖੇ ਤਾਂ ਇਹਨਾਂ ਨੇ ਪੈਸੇ ਚੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸੀ। ਸੋ ਤੁਹਾਡੇ ਇਹਨਾਂ ਨੌਜਵਾਨਾਂ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।